ਅੱਜ ਸੰਗਰੂਰ ਬੰਦ ਨੂੰ ਲੈ ਕੇ ਜੇਕਰ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਭਾਰੀ ਪੁਲਿਸ ਬਲ ਤਾਇਨਾਤ ਨਜ਼ਰ ਆ ਰਿਹਾ। ਪੂਰੀ ਤਰ੍ਹਾਂ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ। ਇਸ ਸਮੇਂ ਅਸੀਂ ਭਗਵਾਨ ਵਾਲਮੀਕੀ ਰਮਾਇਣ ਭਵਨ ਅਤੇ ਸਰੋਵਰ ਆਸ਼ਰਮ ਪਟਿਆਲਾ ਗੇਟ ਦੀਆਂ ਜੋ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਵੀ ਸਕਦੇ ਹੋ। ਪਿਛਲੇ ਦਿਨੀ ਸ੍ਰੀ amritsar ਦੇ ਵਿੱਚ ਭਗਵਾਨ ਜੋ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਸੰਗਰੂਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਅੱਜ ਸੰਗਰੂਰ ਬੰਦ ਦਾ ਐਲਾਨ ਕੀਤਾ ਗਿਆ ਸੀ। ਪੂਰਨ ਤੌਰ ਤੇ ਸੰਗਰੂਰ ਬੰਦ ਆ। ਉੱਥੇ ਹੀ ਜ਼ਿਲ੍ਹਾ ਪੁਲਿਸ ਸੰਗਰੂਰ ਦੇ ਵੱਲੋਂ ਇੰਤਜ਼ਾਮਾਂ ਦੀ ਗੱਲ ਕਰ ਲਈਏ ਤਾਂ ਪੁਖਤਾ ਇੰਤਜ਼ਾਮ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਵੀ ਵਿਖਾਉਣੇ ਆ ਜੋ ਆਗੂ ਨੇ ਇਸ ਤੋਂ ਬਾਅਦ ਆਪਣਾ ਰੋਸ ਵਿਅਕਤ ਕਰਨਗੇ।
ਇੱਥੋਂ ਸ਼ੁਰੂ ਕਰਕੇ ਆਪਣਾ ਜਿਹੜਾ ਰੋਸ ਮਾਰਚ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਬੜਾ ਚੌਂਕ, ਛੋਟਾ ਚੌਂਕ, ਬੱਸ ਸਟੈਂਡ, ਬੱਤੀਆਂ ਵਾਲਾ ਚੌਂਕ, ਉੱਥੋਂ ਦੀ ਹੁੰਦੇ ਡੀ ਸਾਹਿਬ ਨੂੰ ਮਿਲ ਕੇ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ NSA act ਲਾਗੂ ਕਰਨ ਦੇ ਲਈ, ਇਹਨਾਂ ਦੋਸ਼ੀਆਂ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨ ਦੇ ਲਈ, ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਉਣ ਦੀ ਮੰਗ ਨੂੰ ਲੈ ਕੇ ਇੱਕ ਮੁੱਖ ਮੰਤਰੀ ਦੇ ਨਾਮ ਤੇ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ।
ਜੀ ਬਿਲਕੁਲ, ਕਾਂਗੜ ਸਾਹਿਬ ਕਹਿੰਦੇ ਉੱਚ ਪੱਧਰੀ ਮੰਗ ਕੀਤੀ ਜਾਊਗੀ। ਕਾਂਗੜ ਸਾਹਿਬ, ਅੱਜ ਪੂਰਨ ਤੌਰ ਤੇ ਬਾਜ਼ਾਰ ਵੀ ਬੰਦ ਨੇ, ਦੁਕਾਨਾਂ ਵੀ ਬੰਦ ਨੇ, ਕੀ ਬੋਲਣਾ ਚਾਹੁੰਦੇ?
ਇਹ ਦੇਖੋ, ਸਾਰੇ ਲੋਕਾਂ ਨੇ ਸਮਰਥਨ ਕੀਤਾ ਜੀ। ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬਾਬਾ ਸਾਹਿਬ ਇੱਕ ਜਾਤੀ ਦੇ ਨਹੀਂ ਹੈਗੇ, ਇੱਕ ਵਰਗ ਦੇ ਨਹੀਂ ਹੈਗੇ, ਬਾਬਾ ਸਾਹਿਬ ਸਾਰਿਆਂ ਦੇ ਨੇ। ਜੋ ਸਾਡੇ ਅੰਦਰ ਤਕਲੀਫ ਹੈ, ਉਹ ਸਭ ਦੇ ਅੰਦਰ ਤਕਲੀਫ ਹੈ। ਤੁਹਾਡੇ ਅੰਦਰ ਵੀ ਤਕਲੀਫ ਹੈ, ਹੋਰਾਂ ਦੇ ਅੰਦਰ ਤਕਲੀਫ ਹੈ। ਬਾਬਾ ਸਾਹਿਬ ਨੇ ਸੰਵਿਧਾਨ ਪੂਰੇ ਦੇਸ਼ ਦਾ ਲਿਖਿਆ, ਨਾ ਕਿ ਇੱਕ ਜਾਤੀ ਦਾ ਲਿਖਿਆ। ਇਸ ਕਰਕੇ ਸਾਰੇ ਲੋਕਾਂ ਸਾਨੂੰ ਸਮਰਥਨ ਹੈ। ਸਾਰੇ ਲੋਕ ਅਸੀਂ ਇਕੱਠੇ ਹੋ ਕੇ ਜਿਹੜਾ ਸਾਰਾ ਇਹ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਰੋਸ ਜ਼ਾਹਰ ਕਰ ਰਹੇ ਹਾਂ।
ਜੀ ਬਿਲਕੁਲ, ਕਾਂਗੜ ਸਾਹਿਬ ਨੂੰ ਸੁਣਿਆ, ਦਰਸ਼ਨ ਕਾਂਗੜ ਨੂੰ, ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਵਿਸ਼ੇਸ਼ ਵਿਅਕਤੀ ਦੇ ਨਹੀਂ ਹੈਗੇ।
ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਵੱਲੋਂ, ਅਸੀਂ ਜਿਹੜੇ ਵੀ ਸ਼ਖਸ ਨੇ ਇਹ ਕੀਤਾ ਹੈ, ਅਸੀਂ ਉਹਨੂੰ ਦੋਸ਼ੀ ਮੰਨਦੇ ਹੋਏ ਇਹਨੂੰ ਸਖਤ ਤੋਂ ਸਖਤ ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਕੋਈ ਵੀ ਜਿਹਦੇ ਪਿੱਛੇ ਇਹਦਾ ਇਸ ਚੀਜ਼ ਦਾ ਹੱਥ ਹੈ, ਅਸੀਂ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਇਹ ਕੰਮ ਜਿਹੜਾ ਵੀ ਕੋਈ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ। ਚਾਹੇ ਸਰਕਾਰ ਉਹਨੂੰ ਫਿਰ ਜੇ ਸਜ਼ਾ ਜਿਵੇਂ ਦਿੰਦੀ ਹੈ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਦੋਸ਼ੀ ਆ, ਜਿਸ ਨੂੰ ਬੇਸ਼ੱਕ ਮੌਕੇ ਤੇ ਫੜ ਲਿੱਤਾ ਗਿਆ ਸੀ, ਉਸ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਰਕਾਰ ਨੂੰ ਬੇਨਤੀ ਕੀਤੀ ਹੈ। ਪਰ ਉੱਥੇ ਹੀ ਤੁਸੀਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਿੱਧੀਆਂ ਇਸ ਸਮੇਂ ਸਿੱਧੀਆਂ ਤਸਵੀਰਾਂ ਨੇ। ਸੰਗਰੂਰ ਬੰਦ ਦਾ ਐਲਾਨ ਕੀਤਾ ਗਿਆ ਸੀ। ਸੰਗਰੂਰ ਬੰਦ ਪੂਰਨ ਤੌਰ ਦੇ ਉੱਤੇ ਬੰਦ ਵੀ ਦਿਖਾਈ ਦਿੱਤਾ। ਜੋ ਆਗੂ ਨੇ, ਜੇਕਰ ਆਗੂਆਂ ਦੀ ਗੱਲ ਕਰ ਲਈਏ ਤਾਂ ਸ਼ੰਮੀ ਮੰਗਟ ਜੀ ਖੜੇ ਨੇ, ਨਾਲ ਹਰਪਾਲ ਸੋਨੂ, ਜੱਸੀ ਗੱਲ ਕਰ ਰਹੇ ਨੇ। ਸੋਨੂੰ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦਾ ਬੰਦ ਸੀ, ਪੂਰਨ ਤੌਰ ਤੇ ਬੰਦ ਵੀ ਦਿਖਾਈ ਦੇ ਰਿਹਾ?
ਜੀ ਬਿਲਕੁਲ ਸਿੱਧੂ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਵੀ 26 ਜਨਵਰੀ ਵਾਲੇ ਦਿਨ ਤੇ ਜਿਹੜਾ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਨਾਲ ਹੀ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਉਸ ਰੋਸ ਵਜੋਂ ਅੱਜ ਸੰਗਰੂਰ ਦੇ ਜਿਹੜੇ ਬਾਜ਼ਾਰ ਨੇ ਮੁਕੰਮਲ ਤੌਰ ਤੇ ਬੰਦ ਨੇ। ਤੇ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਬਾਬਾ ਸਾਹਿਬ ਇਕੱਲੇ ਐਸਸੀ ਭਾਈਚਾਰੇ ਦੇ ਨਹੀਂ ਹੈਗੇ, ਉਹਨਾਂ ਨੇ ਉਹ ਸਾਰੇ ਧਰਮਾਂ ਦੇ ਸਾਰੇ ਦੇ ਸਾਂਝੇ ਸੀਗੇ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀਗਾ, ਜਿਨ੍ਹਾਂ ਨੇ ਸਾਨੂੰ ਸਾਡੇ ਹੱਕ ਦਿਲਾਏ ਸੀਗੇ। ਤੇ ਅੱਜ ਉਹਨਾਂ ਦੇ ਨਾਲ ਜਿਹੜਾ ਹੈ ਇਹ ਮੂਰਤੀ ਨੂੰ ਤੋੜਨ ਦੀ ਜਾਂ ਸੰਵਿਧਾਨ ਨੂੰ ਜਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਇਹ ਬੜੀ ਹੀ ਨਿੰਦਣਯੋਗ ਘਟਨਾ ਹੈਗੀ ਹੈ। ਤੇ ਨਾਲ ਹੀ ਜਿਹੜੀ ਇਹ ਮੈਨੂੰ ਨਹੀਂ ਲੱਗਦਾ ਹੈਗਾ ਕਿ ਵੀ ਇਹ ਕਿਸੇ ਇੱਕ ਬੰਦੇ ਦੀ ਸਾਜ਼ਿਸ਼ ਹੈ, ਇਹ ਬਹੁਤ ਸੋਚੀ ਸਮਝੀ ਹੋਈ ਸਾਜ਼ਿਸ਼ ਹੈ, ਕਿਉਂਕਿ ਸਾਡਾ ਪੰਜਾਬ ਜਿਹੜਾ ਹੈਗਾ, ਸਾਡੇ ਪੰਜਾਬ ਨਾਲ ਹੀ ਛੇੜਛਾੜ ਜ਼ਿਆਦਾਤਰ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਸਾਡਾ ਪੰਜਾਬ ਜਿਹੜਾ ਹੈ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ ਸਾਡੇ ਪੰਜਾਬ ਦੇ ਤੁਹਾਨੂੰ ਪਤਾ ਹੀ ਹੈ ਕਿ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀ ਸਭ ਤੋਂ ਵੱਧ ਉਹਨਾਂ ਨੇ ਬਲੀਦਾਨ ਦਿੱਤਾ ਸੀਗਾ ਤੇ ਅੱਜ ਸਾਡੇ ਪੰਜਾਬ ਨੂੰ ਉਕਸਾਹਿਤ ਕਰਨ ਵਾਸਤੇ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਅਸੀਂ ਮੰਗ ਕਰਦੇ ਹਾਂ ਕਿ ਵੀ ਉਸ ਨੌਜਵਾਨ ਨੂੰ ਫੜਿਆ ਤਾਂ ਗਿਆ, ਪਰ ਜਿਹੜੀ ਪਿਛਲੀਆਂ ਤਾਕਤਾਂ ਨੇ ਵੱਡੀਆਂ, ਉਹ ਤਾਕਤਾਂ ਨੇ ਜਿਹੜੀਆਂ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੀਆਂ ਨੇ, ਉਹਨਾਂ ਬਾਰੇ ਪਤਾ ਕੀਤਾ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਤੇ ਅੱਗੇ ਤੋਂ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਤੇ ਨੱਥ ਪਾਈ ਜਾਵੇ, ਨਾ ਹੀ ਇਹੋ ਜਿਹਾ ਕੋਈ ਸਾਡੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾਵੇ। ਉਸ ਨੂੰ ਲੈ ਕੇ ਅੱਜ ਜਿਹੜਾ ਹੈ ਅਸੀਂ ਪੂਰਾ ਵਪਾਰ ਮੰਡਲ ਅੱਜ ਸਾਡੇ ਨਾਲ ਹੈ, ਕਿਉਂਕਿ ਜਿੱਥੇ ਪੂਰਨ ਤੌਰ ਤੇ ਸਾਰਾ ਸੰਗਰੂਰ ਬੰਦ ਪਿਆ ਤੇ ਉਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਵਪਾਰ ਮੰਡਲ ਦਾ ਵੀ ਤੇ ਸਾਰੇ ਸਮਾਜ ਦਾ, ਵੱਖ-ਵੱਖ ਜਥੇਬੰਦੀਆਂ ਦਾ ਵੀ, ਜਿੱਥੇ ਸਾਡਾ ਸਾਥ ਦਿੱਤਾ ਅੱਜ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ
ਹਾਂ। ਜੀ ਬਿਲਕੁਲ, ਜੱਸੀ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਦੱਸਿਆ, ਜਿਵੇਂ 26 ਜਨਵਰੀ ਵਾਲੇ ਦਿਨ ਹੀ ਉਹ ਜਿਹੜੀ ਵਾਰਦਾਤ ਆ ਹੋਣੀ, ਉਹ ਬੜੀ ਨਿੰਦਣਯੋਗ ਹੈ। ਤੇ ਇੱਕ ਹੁਣ ਜਿਹੜੀ ਗੱਲ ਨਿਕਲ ਕੇ ਆ ਰਹੀ ਹੈ ਵੀ ਉਹ ਕਰਵਾਇਆ ਵੀ ਕਿਸੇ ਐਸਸੀ ਭਾਈਚਾਰੇ ਤੋਂ ਗਿਆ ਹੈ। ਤੇ ਪਿੱਛੇ ਜਿਹੇ ਕਾਨੂੰਨ ਵੀ ਬਣਿਆ ਸੀਗਾ ਵੀ ਜਿਹੜੇ ਬੇਅਦਬੀ ਕਰਦੇ ਨੇ, ਉਹ ਚਾਹੇ ਕਿਸੇ ਧਰਮ ਦੀ ਬੇਅਦਬੀ ਹੈ, ਕਿਸੇ ਗ੍ਰੰਥ ਦੀ ਬੇਅਦਬੀ ਹੈ, ਉਹ ਬੇਅਦਬੀ ਕਰਨ ਵਾਲੇ ਨੂੰ ਕਹਿੰਦੇ ਵੀ ਫਾਂਸੀ ਦਾ ਇੱਕ ਕਾਨੂੰਨ ਬਣਿਆ। ਮੈਂ ਚਾਹੁੰਦਾ ਵੀ NSA ਲਾ ਕੇ ਉਹਨੂੰ ਇਹੀ ਜਿਹੀ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ ਜਾ ਕੇ ਸਾਰੀ ਉਮਰ ਉਹ ਬਾਹਰ ਨਾ ਨਿਕਲ ਸਕੇ, ਤਾਂ ਕਿ ਜਿਹੜੀਆਂ ਹੋਰ ਤਾਕਤਾਂ ਨੇ ਜਾਂ ਹੋਰ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਅੱਗੇ ਨੂੰ ਨਾ ਕਰੇ।
ਜਿਵੇਂ ਕਿ ਪਹਿਲਾਂ ਸੋਨੂ ਜੀ ਨੇ ਵੀ ਦੱਸਿਆ ਵੀ ਇਹ ਇਕੱਲਾ ਬੰਦਾ ਨਹੀਂ ਹੈਗਾ ਕਰਨ ਵਾਲਾ, ਇਹ ਜਿਹਨੇ ਇਹ ਕੰਮ ਕੀਤਾ, ਉਹ ਬਾਹਰੋਂ ਆਇਆ, ਕਿਸੇ ਆਪਣੇ ਦੇਸ਼ ਤੋਂ ਬਾਹਰੋਂ ਆਇਆ ਤੇ ਆ ਕੇ ਉਹਨੇ ਸਿੱਧਾ ਇਹ ਜਿਹੜੀ ਬੇਅਦਬੀ ਨੂੰ ਅੰਜਾਮ ਦਿੱਤਾ ਹੈ। ਤੇ ਉਹਦੀ ਜਿਹੜੀਆਂ ਪਿੱਛੇ ਵਾਲੀਆਂ ਤਾਕਤਾਂ ਨੇ, ਜਿਨ੍ਹਾਂ ਨੇ ਉਹ ਕੰਮ ਕਰਵਾਇਆ ਹੈ, ਉਹਨਾਂ ਦਾ ਵੀ ਨਾਮ ਹੈ ਜਿਹੜਾ, ਉਹਨਾਂ ਦੇ ਨਾਮ ਨੇ ਤੇ ਉਹਨਾਂ ਦੇ ਬਕਾਇਦਾ ਪਹਿਲਾਂ ਵੀ ਮੈਂ ਦੱਸ ਕੇ ਹਟਿਆ ਵੀ ਸਾਹਮਣੇ ਆਉਣੇ ਚਾਹੀਦੇ ਨੇ। ਤੇ ਹੁਣ ਤੱਕ ਜਿੰਨੀਆਂ ਬੇਅਦਬੀਆਂ ਹੋਈਆਂ, ਉਹਨਾਂ ਦੀਆਂ ਜਾਂਚ ਕਮੇਟੀਆਂ ਬਣੀਆਂ ਹੋਈਆਂ ਨੇ, ਜਾਂਚਾਂ ਹੋ ਰਹੀਆਂ ਨੇ। ਇਹ ਇੱਕ ਬੰਦਾ ਵੀ ਜਿਹੜਾ ਸਾਹਮਣੇ ਸਾਰੇ ਕੈਮਰਿਆਂ ਦੇ ਵਿੱਚ ਆ ਗਿਆ, ਸਾਰੇ ਲੋਕਾਂ ਦੇ ਸਾਹਮਣੇ ਆ ਗਿਆ। ਇਹ ਤੇ ਹੁਣ ਮੈਨੂੰ ਇਹ ਨਹੀਂ ਸਮਝ ਆਈ ਵੀ ਹੁਣ ਤੱਕ ਸਰਕਾਰ ਕੀ ਸੋਚ ਰਹੀ ਹੈ, ਕੀ ਨਹੀਂ ਕਰਿਆ। ਫੜਿਆ ਗਿਆ ਪਰ ਹੁਣ ਤੱਕ ਕੇਸ ਉਹ ਤੇ ਦਰਜ ਨਹੀਂ ਕਰਿਆ ਗਿਆ।
ਜੀ ਬਿਲਕੁਲ, ਤੁਸੀਂ ਆਗੂਆਂ ਤੋਂ ਸੁਣਿਆ ਜਿਨ੍ਹਾਂ ਨੇ ਦੱਸਿਆ ਕਿ ਜਿਸ ਵਿਅਕਤੀ ਨੂੰ ਮੌਕੇ ਦੇ ਉੱਤੇ ਫੜ ਲਿੱਤਾ ਗਿਆ, ਫਿਰ ਆਖਿਰਕਾਰ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਆਖਿਰਕਾਰ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੁਸੀਂ ਵੇਖ ਸਕਦੇ ਹੋ ਜੋ ਬਾਬਾ ਸਾਹਿਬ ਦੱਸੇ ਸਲੋਗਨ ਤੁਸੀਂ ਵੇਖ ਸਕਦੇ ਹੋ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜੈ ਭੀਮ ਜੈ ਸੰਵਿਧਾਨ। ਸਮੂਹ ਜਥੇਬੰਦੀਆਂ ਦੇ ਵੱਲੋਂ ਅੱਜ ਜੋ ਬਾਜ਼ਾਰ ਸੰਗਰੂਰ ਦੇ ਜੋ ਬਾਜ਼ਾਰ ਨੇ ਉਹ ਬੰਦ ਨੇ ਅਤੇ ਇਸ ਦੇ ਵਿੱਚ ਸਾਰੇ ਹੀ ਭਾਈਚਾਰਿਆਂ ਦੇ ਵੱਲੋਂ ਆਪਣਾ ਪੂਰਨ ਤੌਰ ਦੇ ਉੱਤੇ ਸਮਰਥਨ ਦਿੱਤਾ ਜਾ ਰਿਹਾ।